ਇੱਕ ਛੱਤ ਤੇ ਇੱਟਾਂ ਲੱਗੀਆਂ ਹੋਈਆਂ ਨੇ ਤੇ ਇੱਕ ਛੱਤ ਤੇ ਆ ਟਾਇਲ ਲੱਗੀ ਹੋਈ ਹੈ। ਹਾਲਾਂਕਿ ਜਿਹੜੀ ਇਹ ਟਾਇਲ ਹੈ ਉਹ ਇੱਟਾਂ ਨਾਲੋਂ ਸਸਤੀ ਪੈਂਦੀ ਹੈ ਆਪਾਂ ਨੂੰ ਜੇਕਰ ਆਪਾਂ ਛੱਤ ਤੇ ਲਾਉਂਦੇ ਆ। ਇਹ ਕੀ ਰੇਟ ਪੈਂਦੀ ਆਪਾਂ ਨੂੰ ਬਾਈ?
ਇਹ ਵੀਰੇ ਇੱਕੀ ਰੁਪਏ ਫੁੱਟ ਪੈਂਦੀ ਆ ਆਪਾਂ ਨੂੰ।
ਇੱਕੀ ਰੁਪਏ।
ਤੇ ਇਹ ਇੱਕ ਤਾਂ ਇਹਦੇ 'ਚ ਸਲਾਬ ਨਹੀਂ ਆਉਂਦੀ ਛੱਤ ਨੂੰ ਜੀ।
ਹਾਂਜੀ।
ਤੇ ਇੱਕ ਠੰਡੀ ਰੱਖਦੀ ਹੈ ਛੱਤ ਨੂੰ।
ਹੂੰ।
ਤੇ ਇੱਕ ਲੱਗੀ ਵੀ ਬਹੁਤ ਸੋਹਣੀ ਲੱਗਦੀ ਹੈ।
ਹੂੰ। ਤੁਸੀਂ ਕੁੱਲ ਮਿਲਾਈ ਖਰਚੇ ਪੱਠੇ ਸਾਰੇ ਕੱਢ ਕੇ ਦੇਖ ਲਓ, ਜਿਹੜੀ ਟਾਇਲ ਹੈ ਆਪਾਂ ਨੂੰ ਪੱਚੀ ਰੁਪਏ ਫੁੱਟ ਪੈਂਦੀ, ਚੌਵੀ ਪੱਚੀ ਰੁਪਏ, ਪਰ ਇਹ ਇੱਕੀ ਰੁਪਏ ਪੈਂਦੀ ਆਪਾਂ ਨੂੰ, ਹਨਾ ਬਾਈ?
ਹਾਂਜੀ, ਇੱਕੀ ਰੁਪਏ ਫੁੱਟ।
ਕਲਰ ਡਿਜ਼ਾਈਨ ਚ ਕਿੰਨੇ ਕੁ ਮਿਲ ਜਾਂਦੇ ਆਪਾਂ ਨੂੰ?
ਕਾਫੀ ਡਿਜ਼ਾਈਨ ਮਿਲ ਜਾਣਗੇ ਜੀ।
ਹਾਂਜੀ।
ਡਿਜ਼ਾਈਨ ਦੇਖੋ ਲੱਗਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਇਹ।
ਹੂੰ। ਛੱਤ ਤੇ ਬਈ ਆਪਣੇ ਟਾਈਲਾਂ ਦੀ ਲਾਈਫ ਐ ਲਾ ਲਓ ਪੰਜ ਛੇ ਸਾਲਾਂ ਬਾਅਦ ਤਿੜਨ ਲੱਗ ਜਾਂਦੇ ਨੇ।
ਹਾਂਜੀ।
ਇਹ ਵੀ ਤਿੜਨਗੀਆਂ?
ਇਹ ਨਹੀਂ, ਇਹਦੇ 'ਚ ਕੋਈ ਸ਼ਿਕਾਇਤ ਨਹੀਂ ਆਉਂਦੀ ਤਿੜਨ ਦੀ ਜੀ।
ਦਸ ਪੰਦਰਾਂ ਸਾਲ ਚੱਲਣਗੀਆਂ?
ਆਰਾਮ ਨਾਲ ਚੱਲਣਗੀਆਂ ਜੀ, ਵੀਹ ਸਾਲ ਵੀ ਚੱਲਣਗੀਆਂ, ਕੁਝ ਵੀ ਨਹੀਂ ਹੁੰਦਾ ਇਹਨੂੰ।
ਹਾਂਜੀ। ਬਾਕੀ ਲੱਗੀਆਂ ਵੀ ਸੋਹਣੀ ਲੱਗਦੀਆਂ ਬਾਈ। ਤੁਸੀਂ ਇੱਟਾਂ ਤੇ ਦੁਬਾਰੇ ਮਾਰੀ ਕੈਮਰਾ, ਇੱਟਾਂ ਦੇਖ ਲਓ ਕਿਹੜੇ ਪਾਸੋਂ ਸੋਹਣੀ ਲੱਗਦੀਆਂ, ਕਾਲੀ ਹੋ ਜਾਂਦੇ ਥੋੜੇ ਟਾਈਮ ਬਾਅਦੋਂ। ਤੇ ਆਹ ਦੇਖ ਲਓ ਇੱਧਰ ਕੋਈ ਵਿਹੜੇ 'ਚ ਵੀ ਲੱਗੀ ਹੋਈ ਆ ਆਹੀ ਟਾਇਲ, ਤੇ ਇਹ ਵੀ ਤੁਸੀਂ ਲਵਾ ਸਕਦੇ ਹੋ। ਕਲਰ ਡਿਜ਼ਾਈਨ ਵਾਧੂ ਨੇ ਬਈ। ਆਪਣੀ ਫੈਕਟਰੀ ਇਹ ਪੈਂਦੀ ਕਿੱਥੇ ਜਿੱਥੋਂ ਲੱਗੀ ਹੋਈ ਟਾਇਲ ਇਹ?
ਆਪਣੀ ਫੈਕਟਰੀ ਤਪਾ ਮੰਡੀ, ਨੇੜੇ ਦਰਾਜ ਵਾਲੇ ਫਾਟਕ, ਕ੍ਰਿਸ਼ਨਾ ਮਾਰਬਲ।
ਹਾਂਜੀ।